ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦਾ ਹੁਕਮਨਾਮਾ ਸਾਹਿਬ ਗੁਰੂ ਅਮਰਦਾਸ ਮਹਾਰਾਜ ਜੀ ਤੀਜੇ ਪਾਤਸ਼ਾਹ ਫਰਮਾਨ ਕਰਦੇ ਹਨ। ਸ਼ਲੋਕ ਮਹੱਲਾ ਤੀਜਾ, ਜੇ ਸਤਿਗੁਰ ਸੇਵੇ ਆਪਣਾ ਤਿਸਨੋ ਪੂਜੇ ਸਭ ਕੋਈ। ਜੇ ਕੋਈ ਪੂਰਨ ਗੁਰੂ ਦੀ ਸੇਵਾ ਕਰੇ, ਪੂਰਨ ਗੁਰੂ ਦੀ ਸਰਨੀ ਆਵੇ, ਆਪਣਾ ਭਾਵ ਹੈ, ਆਪਣਾ ਬਣਾਵੇ। ਸਾਰੀ ਦੁਨੀਆ ਤੁਰੀ ਫਿਰਦੀ ਹੈ, ਪਰ ਕੁਝ ਮੈਂਬਰ ਆਪਣੇ ਹੁੰਦੇ ਨੇ, ਜਿਹਨੂੰ ਕਹੀ ਜਾਂਦਾ ਕਿਹਾ ਜਾਂਦਾ ਇਹ ਮਿੱਤਰ ਆਪਣਾ ਹੈ, ਮੇਰਾ ਹੈ, ਇਹ ਪਰਿਵਾਰ ਮੇਰਾ ਹੈ, ਇਹ ਰਿਸ਼ਤੇਦਾਰ ਮੇਰੇ ਨੇ, ਆਪਣੇ ਹੋ ਜਾਂਦੇ ਨੇ। ਸੋ ਉਹਨੂੰ ਆਪਣਾ ਬਣਾਇਆ ਜਾਂਦਾ, ਕੋਈ ਨਾ ਕੋਈ ਰਿਸ਼ਤਾ ਜੋੜਿਆ ਜਾਂਦਾ, ਫਿਰ ਆਪਣਾ ਬਣਦਾ ਹੈ। ਪੁੱਤਰ ਧੀਆਂ ਦੇ ਸੰਬੰਧ ਨੇ ਰਿਸ਼ਤਾ ਜੁੜਿਆ, ਪੁੱਤਰ ਧੀ ਆਪਣੇ ਬਣੇ, ਮਿੱਤਰ ਦੋਸਤਾਂ ਨਾਲ ਸੰਬੰਧ ਬਣਿਆ, ਆਪਣੇ ਬਣੇ, ਰਿਸ਼ਤੇਦਾਰਾਂ ਨਾਲ ਸੰਬੰਧ ਬਣਿਆ, ਆਪਣੇ ਬਣੇ, ਉਹਨਾਂ ਨੂੰ ਫਿਰ ਕਿਹਾ ਜਾਂਦਾ ਆਪਣਾ। ਤੇ ਇੱਥੇ ਮਹਾਰਾਜ ਜੀ ਗੁਰੂ ਅਮਰਦਾਸ ਮਹਾਰਾਜ ਜੀ ਵੀ ਕਹਿੰਦੇ ਨੇ, ਜੇ ਸਤਿਗੁਰ ਸੇਵੇ ਆਪਣਾ। ਇੱਕ ਪਾਸੇ ਗੁਰੂ ਮਹਾਰਾਜ ਜੀ ਇਹ ਵੀ ਕਹਿੰਦੇ ਨੇ, ਸਭ ਕਿਸ ਆਪਣਾ ਇੱਕ ਰਾਮ ਪਰਾਇਆ। ਇਨਸਾਨ ਨੇ ਬਹੁਤ ਕੁਝ ਆਪਣਾ ਬਣਾਇਆ ਹੈ, ਪਰ ਪਰਮੇਸ਼ਰ ਨੂੰ ਆਪਣਾ ਨਹੀਂ ਬਣਾਇਆ। ਪਰਮੇਸ਼ਰ ਗੁਰੂ ਆਪਣਾ ਕਿਵੇਂ ਬਣਦਾ ਭਾਈ? ਗੁਰੂ ਨੂੰ ਆਪਾ ਅਰਪਣ ਕਰਨਾ ਪੈਂਦਾ ਹੈ, ਗੁਰੂ ਦੀ ਸ਼ਰਨ ਪ੍ਰਾਪਤ ਕਰਨੀ ਪੈਂਦੀ ਹੈ, ਗੁਰੂ ਦੀ ਸ਼ਰਨੀ ਆਉਣਾ ਪੈਂਦਾ ਹੈ ਤੇ ਗੁਰੂ ਦੀ ਗੱਲ ਤੇ ਪਹਿਰਾ ਦੇਣਾ ਪੈਂਦਾ ਹੈ। ਫਿਰ ਗੁਰੂ ਤੇ ਸਿੱਖ ਦਾ ਰਿਸ਼ਤਾ ਬਣਦਾ ਹੈ, ਫਿਰ ਸਿੱਖ ਕਹਿ ਸਕਦਾ ਹੈ ਮੇਰਾ ਆਪਣਾ ਗੁਰੂ ਹੈ। ਇਸ ਕਰਕੇ ਗੁਰੂ ਨੂੰ ਆਪਣਾ ਬਣਾਓ ਪਹਿਲਾਂ, ਫਿਰ ਐਸੇ ਗੁਰੂ ਨੂੰ ਜੇ ਸਤਿਗੁਰ ਸੇਵੇ ਆਪਣਾ, ਫਿਰ ਉਸ ਗੁਰੂ ਦੀ ਸੇਵਾ ਵਿੱਚ ਭਾਵ ਹੁਕਮ ਵਿੱਚ ਚੱਲੇ ਪ੍ਰਾਣੀ, ਮਨੁੱਖ, ਸਿੱਖ, ਸਿਸ, ਚੇਲਾ ਗੁਰੂ ਦੇ ਹੁਕਮ ਵਿੱਚ ਚੱਲੇ, ਫਿਰ ਤਿਸ ਨੂੰ ਪੂਜੇ ਸਭ ਕੋਈ। ਫਿਰ ਕੀ ਹੁੰਦਾ ਭਾਈ? ਉਹਦਾ ਸਾਰੇ ਪਾਸੇ ਸਤਿਕਾਰ ਹੁੰਦਾ ਭਾਈ, ਉਹਦੀ ਸਾਰੇ ਪਾਸੇ ਵਡਿਆਈ ਹੁੰਦੀ ਹੈ ਭਾਈ। ਸਭਨਾ ਉਪਾਵਾਂ ਸਿਰ ਉਪਾਉ ਹੈ, ਹਰ ਨਾਮ ਪ੍ਰਾਪਤ ਹੋਏ। ਕਿ ਸਾਰੇ ਉਦਮਾਂ ਤੋਂ ਇੱਕ ਵੱਡਾ ਉਦਮ ਹੈ ਗੁਰੂ ਦੀ ਸੇਵਾ ਕਰਨੀ।
ਇਹ ਜਿਹੜੀ ਸੇਵਾ ਹੈ ਨਾ, ਸਭ ਤੋਂ ਵੱਡਾ ਉਦਮ ਹੈ। ਗੁਰੂ ਘਰ ਦੀ ਸੇਵਾ ਕਰਨੀ, ਦਰੀਆਂ ਝਾੜਨੀਆਂ, ਟਾਕੀਆਂ ਮੋਰੀਆਂ ਸਾਫ਼ ਕਰਨੀਆਂ, ਰੁਮਾਲੇ ਸਾਫ਼ ਕਰਨੇ, ਦਰਬਾਰ ਦੀ ਸਫਾਈ ਕਰਨੀ, ਇਹ ਗੁਰੂ ਦੇ ਗੁਰੂ ਦੀ ਸੇਵਾ ਭਾਈ। ਇਹ ਸਾਰਿਆਂ ਨਾਲੋਂ ਵੱਡਾ ਉਦਮ ਹੈ ਭਾਈ। ਗੁਰਬਾਣੀ ਕਹਿੰਦੀ ਸਭਨਾ ਉਪਾਵਾਂ ਸਿਰ ਉਪਾਉ ਹੈ, ਹਰ ਨਾਮ ਪ੍ਰਾਪਤ ਹੋਏ। ਜਿਹੜਾ ਇਨਸਾਨ ਮਨ ਤਨ ਕਰਕੇ ਗੁਰੂ ਦੇ ਚਰਨਾਂ ਨਾਲ ਜੁੜਦਾ ਹੈ, ਸੇਵਾ ਕਰਦਾ ਹੈ ਭਾਈ, ਉਹਨੂੰ ਨਾਮ ਦੀ ਪ੍ਰਾਪਤੀ ਹੁੰਦੀ ਹੈ। ਅੰਤਰ ਸੀਤਲ ਸਾਂਤ ਵਸੈ, ਜਪ ਹਿਰਦੈ ਸਦਾ ਸੁਖ ਹੋਏ। ਸੇਵਾ ਕਰਕੇ ਨਾਮ ਦੀ ਪ੍ਰਾਪਤੀ ਹੋਈ ਤੇ ਉਹ ਨਾਮ ਹਿਰਦੇ ਵਿੱਚ ਵਸਿਆ ਤੇ ਉਹਦਾ ਜਾਪ ਕੀਤਾ, ਉਹਨੂੰ ਦਿਨ ਰਾਤ ਧਿਆਇਆ, ਗੁਰੂ ਨੂੰ ਯਾਦ ਕੀਤਾ, ਤਾਂ ਕੀ ਹੁੰਦਾ ਹੈ? ਮਹਾਰਾਜ ਜੀ ਕਹਿੰਦੇ ਹਿਰਦੇ ਘਰ ਵਿੱਚ ਸੀਤਲਤਾ, ਠੰਡ ਪੈ ਜਾਂਦੀ ਹੈ, ਹਿਰਦਾ ਸ਼ਾਂਤ ਹੋ ਜਾਂਦਾ ਹੈ ਭਾਈ। ਅੰਮ੍ਰਿਤ ਖਾਣਾ ਅੰਮ੍ਰਿਤ ਪਹਿਨਣਾ, ਨਾਨਕ ਨਾਮ ਵਡਾਈ ਹੋਏ। ਫਿਰ ਕੀ ਹੁੰਦਾ ਭਾਈ? ਨਾਮ ਰੂਪੀ ਅੰਮ੍ਰਿਤ ਆਧਾਰ ਬਣ ਜਾਂਦਾ। ਸਾਚਾ ਨਾਮ ਮੇਰਾ ਆਧਾਰੋ, ਸੱਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਉਹਦਾ ਖਾਣਾ ਅੰਮ੍ਰਿਤ ਹੀ ਬਣ ਜਾਂਦਾ ਹੈ, ਨਾਮ ਬਣ ਜਾਂਦਾ ਹੈ, ਭਗਤੀ ਸਿਮਰਨ ਸੇਵਾ ਉਹਦਾ ਆਧਾਰ ਹੋ ਜਾਂਦਾ ਹੈ। ਅੰਮ੍ਰਿਤ ਪਹਿਨਣਾ, ਜਿਹੜਾ ਨਾਮ ਹੈ ਭਾਈ, ਸਿਮਰਨ ਹੈ ਭਾਈ, ਇਹ ਕੱਪੜੇ ਦੀ ਨਿਆਈ ਹੈ, ਭਾਵ ਇਨਸਾਨ ਦੀ ਪੱਤ ਨੂੰ ਕੱਜ ਲੈਂਦਾ ਹੈ ਨਾਮ ਸਿਮਰਨ ਭਾਈ। ਨਾਨਕ ਨਾਮ ਵਡਾਈ ਹੋਏ। ਨਾਨਕ ਨਾਮ ਵਿੱਚ, ਸਿਮਰਨ ਵਿੱਚ, ਭਗਤੀ ਵਿੱਚ ਭਾਈ ਵੱਡੀ ਵਡਿਆਈ ਹੈ। ਉਸ ਇਨਸਾਨ ਦੀ ਵਡਿਆਈ ਹੁੰਦੀ ਹੈ ਸਾਰੇ ਚਾਰੇ ਪਾਸੇ ਭਾਈ। ਮਹੱਲਾ ਤੀਜਾ। ਏ ਮਨ ਗੁਰ ਕੀ ਸਿੱਖ ਸੁਣ, ਹਰ ਪਾਵੈ ਗੁਣੀ ਨਿਧਾਨ। ਮਹਾਰਾਜ ਜੀ ਕਹਿੰਦੇ ਇਹ ਭਾਈ, ਇਹ ਮਨ ਮੇਰਿਆ, ਇਹ ਮਨਾ, ਇਹ ਮਨੁੱਖ, ਐ ਇਨਸਾਨ, ਤੂੰ ਕੀ ਗੱਲ ਕਰ ਭਾਈ, ਗੁਰੂ ਦੀ ਸਿੱਖਿਆ ਨੂੰ ਸੁਣ, ਗੁਰ ਕੀ ਸਿੱਖ ਸੁਣ, ਗੁਰੂ ਦੇ ਸ਼ਬਦ ਨੂੰ ਸੁਣ, ਗੁਰੂ ਦੇ ਹੁਕਮ ਨੂੰ ਮੰਨਣਾ ਕਰ, ਸੁਣਨਾ ਕਰ, ਧਿਆਨ ਲਾ ਕੇ ਸੁਣ। ਹਰ ਪਾਵੈ ਗੁਣੀ ਨਿਧਾਨ। ਫਿਰ ਕੀ ਹੋਵੇਗਾ ਭਾਈ? ਇੱਕ ਗੁਣਾਂ ਦਾ ਵੱਡਾ ਖਜ਼ਾਨਾ, ਨਿਧਾਨ ਖਜ਼ਾਨਾ ਪ੍ਰਾਪਤੀ ਤੈਨੂੰ ਮਿਲੇਗੀ, ਭਾਵ ਤੇਰੀ ਮੱਤ ਵਿੱਚ ਚੰਗੇ ਗੁਣ ਪੈਦਾ ਹੋ ਜਾਣਗੇ। ਮੱਤ ਵਿੱਚ ਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ। ਇਹ ਮਨ ਗੁਰ ਕੀ ਸਿੱਖ ਸੁਣ, ਤੂੰ ਗੁਰੂ ਦੀ ਗੱਲ ਸੁਣ, ਫਿਰ ਕੀ ਹੋਊਗਾ? ਮਤ ਵਿੱਚ ਰਤਨ ਜਵਾਹਰ ਮਾਨਕ, ਜੇ ਗੁਰ ਕੀ ਸਿੱਖ ਸੁਣੀ। ਜੇ ਗੁਰੂ ਦੀ ਗੱਲ ਸੁਣ ਲਵੇਂ ਨਾ ਕਿਤੇ, ਗੁਰੂ ਕੀ ਕਹਿੰਦਾ ਭਾਈ, ਇਹ ਨੇਤਰੋ ਮੇਰਿਓ ਹਰ ਤੋਂ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਗੁਰੂ ਕਹਿੰਦਾ ਇਹ ਸਰਵਨੋ ਮੇਰਿਓ ਸਾਚਾ ਸੁਣਨੈ ਨੋ ਪਠਾਈ, ਸਰੀਰ ਲਾਏ ਸੁਣੋ ਸਤਬਾਣੀ। ਗੁਰੂ ਕਹਿੰਦਾ ਇਹ ਸਰੀਰਾ ਮੇਰੇ ਇਸ ਜੱਗ ਮੇ ਆਈ ਕੇ ਕਿਆ ਤੁਧ ਕਰਮ ਕਮਾਇਆ। ਗੁਰੂ ਕਿੰਨਾ ਕੁਝ ਕਹਿੰਦਾ ਭਾਈ, ਕਿੰਨਾ ਗੁਰੂ ਸਾਨੂੰ ਸਮਝਾਉਂਦਾ ਹੈ। ਜੇ ਤੂੰ ਸੁਣ ਲਵੇਂ, ਜੇ ਕੋਈ ਸਿੱਖ ਸੁਣ ਲਵੇ, ਗੁਰੂ ਦਾ ਚੇਲਾ ਕੋਈ ਸੁਣ ਲਵੇ, ਕੋਈ ਮਨੁੱਖ ਗੁਰੂ ਨਾਲ ਜੁੜਿਆ ਸੁਣ ਲਵੇ, ਮਹਾਰਾਜ ਜੀ ਕਹਿੰਦੇ ਨੇ ਭਾਈ ਉਹਦੇ ਹਿਰਦੇ ਘਰ ਵਿੱਚ ਗੁਣਾਂ ਦਾ ਖਜ਼ਾਨਾ, ਗੁਣਾਂ ਦੀ ਗੁੱਥਲੀ, ਉਹ ਰਤਨਾ ਜਵਾਹਰ ਮਾਨਕ, ਇਹੋ ਜਿਹੇ ਗੁਣਾਂ ਨਾਲ ਉਹਦਾ ਹਿਰਦਾ ਭਰ ਜਾਵੇਗਾ ਭਾਈ। ਹਰ ਸੁਖ ਦਾਤਾ ਮਨ ਵਸੈ, ਹਉਮੈ ਜਾਈ ਗੁਮਾਨ। ਜਦੋਂ ਸੁਖ ਦਾਤਾ ਹਿਰਦੇ ਘਰ ਚ ਆ ਗਿਆ, ਪਰਮੇਸ਼ਰ ਦਾ ਪ੍ਰੇਮ ਪੈ ਗਿਆ, ਗੁਰੂ ਦਾ ਪ੍ਰੇਮ ਹਿਰਦੇ ਵਿੱਚ ਆ ਗਿਆ, ਉੱਥੇ ਕੀ ਹੋਣਾ ਭਾਈ? ਸਤਿਗੁਰੂ ਜੀ ਕਹਿੰਦੇ ਹਉਮੈ ਜਾਏ ਗੁਮਾਨ, ਹਉਮੈ ਤੇ ਗੁਮਾਨ ਹੰਕਾਰ ਉਹਦੇ ਮਨ ਵਿੱਚੋਂ, ਉਹਦੇ ਹਿਰਦੇ ਵਿੱਚੋਂ, ਉਸ ਸਰੀਰ ਵਿੱਚੋਂ ਭਾਈ ਦੂਰ ਹੋ ਜਾਂਦਾ ਹੈ ਭਾਈ। ਨਾਨਕ ਨਦਰੀ ਪਾਈਐ ਤਾਂ ਅਣਦਿਨ ਲਾਗੈ ਧਿਆਨ। ਵੱਡੀ ਗੱਲ ਤਾਂ ਭਾਈ ਨਦਰ ਦੀ ਹੈ। ਜੇ ਤੂੰ ਗੁਰੂ ਦੀ ਸਿੱਖਿਆ ਸੁਣੇਗਾ, ਗੁਰੂ ਦੀ ਨਦਰ ਤੇਰੇ ਤੇ ਹੋਵੇਗੀ। ਨਦਰ ਦੀ ਤਾਂ ਗੱਲ ਹੈ। ਮਾਰੇ ਕਹਿੰਦੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਜੇ ਵਿੱਚ ਆ ਗਈ, ਜੇ ਗੁਰੂ ਨਦਰ ਕਰ ਦੇਵੇ ਨਾ, ਉਹ ਲੱਖਾਂ ਹੀ ਪਾਤਸ਼ਾਹੀਆਂ ਦੇ ਬਰਾਬਰ ਹੈ ਤੇ ਲੱਖਾਂ ਖੁਸ਼ੀਆਂ ਦਾ ਉਹ ਭੰਡਾਰ ਬਣ ਜਾਂਦਾ ਹੈ ਤੇ ਲੱਖਾਂ ਪਾਤਸ਼ਾਹੀਆਂ ਦਾ ਹੀ ਬਰਾਬਰ ਹੁੰਦਾ ਹੈ ਉਹ ਮਨੁੱਖ, ਉਹ ਜੀਵ ਜਿਹੜਾ ਗੁਰੂ ਨਾਲ ਜੁੜ ਜਾਵੇ, ਗੁਰੂ ਦੀ ਗੱਲ ਮੰਨ ਲਵੇ, ਜਿਹਦੇ ਗੁਰੂ ਦੀ ਨਜ਼ਰ ਹੋ ਜਾਵੇ। ਲੱਖ ਖੁਸ਼ੀਆਂ ਲੱਖ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਜੇ ਆ ਗਈ, ਹੁਣ ਜੇ ਜੇ ਹੈ ਵਿੱਚ, ਜੇ ਕਿਵੇਂ ਭਾਈ ਦੂਰ ਹੋਊਗੀ? ਮਹਾਰਾਜ ਕਹਿੰਦੇ ਸੌ ਸਿੱਖ ਸਖਾ ਬੰਧ ਪਹਿ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਹੁਣ ਜੇ ਭਾਈ ਦੂਰ ਕਦੋਂ ਹੋਊਗੀ? ਜੇ ਗੁਰੂ ਦੇ ਭਾਣੇ ਚ ਆਵੇਂਗਾ ਤਾਂ ਤੂੰ ਸਿੱਖ ਹੈ, ਤਾਂ ਤੇਰੇ ਤੇ ਨਜ਼ਰ ਹੋਣੀ ਹੈ ਭਾਈ। ਤਾਂ ਕਰਕੇ ਮਹਾਰਾਜ ਜੀ ਕਹਿੰਦੇ ਨੇ ਨਾਨਕ ਨਦਰੀ ਪਾਈਐ ਤਾਂ ਅਣਦਿਨ ਲਾਗੈ ਸਹਿਜ ਧਿਆਨ। ਫਿਰ ਤੇਰੇ ਮਨ ਦੀ ਭਟਕਣਾ ਮੁੱਕ ਜਾਣੀ ਹੈ, ਸਦਾ ਹੀ ਸਦਾ ਤੇਰਾ ਧਿਆਨ ਗੁਰੂ ਦੇ ਚਰਨਾਂ ਵਿੱਚ ਲੱਗ ਜਾਣਾ ਹੈ ਭਾਈ। ਪੌੜੀ ਸਤ ਸੰਤੋਖ ਸਭ ਸੱਚ ਹੈ ਗੁਰਮੁਖ ਪਵਿੱਤਾ।
ਗੁਰੂ ਦੇ ਪਵਿੱਤਰ ਹੁਕਮ ਵਿੱਚ ਆ ਗਿਆ ਜਦੋਂ ਤੂੰ, ਫਿਰ ਤੈਨੂੰ ਕੀ ਮਿਲ ਜਾਣਾ ਭਾਈ? ਸਤ ਸੰਤੋਖ, ਸਭ ਸੱਚ, ਜਿੰਨੇ ਵੀ ਸੱਚ ਨੇ, ਜਿੰਨੇ ਵੀ ਗੁਣ ਨੇ, ਤੈਨੂੰ ਪਵਿੱਤਰ ਧਾਰ ਸਭ ਕੁਝ ਤੈਨੂੰ ਪ੍ਰਾਪਤ ਹੋ ਜਾਣੀ ਹੈ ਜਦੋਂ ਤੂੰ ਗੁਰੂ ਨਾਲ ਜੁੜ ਜਾਣਾ ਹੈ। ਅੰਦਰੋਂ ਕਪਟ ਵਿਕਾਰ ਗਿਆ, ਮਨ ਸਹਜੇ ਜਿੱਤਾ, ਤੇਰਾ ਮਨ ਜਿੱਤ ਜਾਣਾ ਹੈ। ਮਨ ਜੀਤੇ ਜਗ ਜੀਤ। ਮਨ ਦੀ ਜਿੱਤ ਕਦੋਂ ਹੋਣੀ ਹੈ ਭਾਈ? ਜਦੋਂ ਗੁਰੂ ਨਾਲ ਜੁੜੇਗਾ। ਅਨਦਿਨ ਹਰ ਕੇ ਅੰਦਰੋਂ ਕਪਟ ਵਿਕਾਰ ਹੈ, ਅੰਦਰੋਂ ਕਪਟ ਵਿਕਾਰ ਗਿਆ। ਜਿਹੜੇ ਅੰਦਰ ਕੀ ਸੀ ਕਾਮ ਕ੍ਰੋਧ ਲੋਭ ਮੋਹ ਹੰਕਾਰ, ਉਹ ਦੂਰ ਹੋ ਗਏ। ਕਾਮ ਕ੍ਰੋਧ ਲੋਭ ਮੋਹ ਹੰਕਾਰ ਇਹ ਸਭ ਤੋਂ ਵੱਡੇ ਵੈਰੀ ਨੇ। ਇਹ ਜਦੋਂ ਦੂਰ ਹੋ ਜਾਣਗੇ ਭਾਈ, ਫਿਰ ਕੀ ਹੁੰਦਾ ਹੈ? ਮਨ ਦੀ ਜਿੱਤ ਹੋ ਜਾਂਦੀ ਹੈ। ਜਿਹੜਾ ਮਨ ਰੂਪੀ ਰਾਜਾ ਨਾ, ਫਿਰ ਉਹ ਉਹ ਵੱਡੀ ਜਿੱਤ ਪ੍ਰਾਪਤ ਕਰ ਲੈਂਦਾ ਗੁਰੂ ਦੇ ਚਰਨਾਂ ਨਾਲ ਜੁੜ ਕੇ ਭਾਈ। ਤਹ ਜੋਤ ਪ੍ਰਗਾਸ ਆਨੰਦ ਰਸ ਅਗਿਆਨ ਗਵਿੱਤਾ, ਨਠ ਭੰਜੋ ਕਿਲ ਵੇਖੋ ਕਰਤਾ ਕਰ ਆਇਆ। ਜਦੋਂ ਵਿਕਾਰ ਅੰਦਰੋਂ ਨਿਕਲ ਗਏ, ਅੰਦਰੋਂ ਕੂੜ ਨਿਕਲ ਗਿਆ ਭਾਈ, ਫਿਰ ਕਹਿੰਦੇ ਨੇ ਪਰਮੇਸ਼ਰ ਅੰਦਰ ਪ੍ਰਗਟ ਹੋ ਜਾਂਦਾ ਹੈ। ਪਰ ਤਨ ਪਰਦਾਰਾ ਪਰ ਹਰੀ, ਤਾਕੇ ਨਿਕਟ ਵਸੈ ਨਰ ਹਰੀ। ਅੰਦਰੋਂ ਮੈਲੀ ਮੈਲੀ ਬਿਰਤੀ ਕੋਈ ਦੂਰ ਕਰ ਦਵੇ ਤਾਂ ਪਰਮੇਸ਼ਰ ਉਹਦੇ ਕੋਲ ਨਾਲ ਵਸਦਾ ਹੈ। ਫਿਰ ਕੀ ਹੁੰਦਾ ਹੈ? ਮਹਾਰਾਜ ਜੀ ਕਹਿੰਦੇ ਨੇ ਭਾਈ ਜਦੋਂ ਵਿਕਾਰ ਦੂਰ ਹੋ ਗਏ, ਮਨ ਰੂਪੀ ਰਾਜੇ ਨੇ ਜਿੱਤ ਪਾ ਲਈ, ਤਹ ਜੋਤ ਪ੍ਰਗਾਸ ਆਨੰਦ ਹੈ, ਉੱਥੇ ਪਰਮੇਸ਼ਰ ਦੀ ਜੋਤ ਪ੍ਰਗਟ ਹੋ ਜਾਂਦੀ ਹੈ। ਤੇ ਜਿੱਥੇ ਪਰਮੇਸ਼ਰ ਦੀ ਜੋਤ ਪ੍ਰਗਟ ਹੋ ਗਈ ਭਾਈ, ਉੱਥੇ ਆਨੰਦ ਹੀ ਆਨੰਦ ਹੈ। ਅਗਿਆਨ ਗਵਿੱਤਾ, ਉੱਥੇ ਭਾਈ ਸਾਰੇ ਜਿੰਨੇ ਵੀ ਅਗਿਆਨ ਨੇ ਸਾਰੇ ਦੇ ਸਾਰੇ ਗਵਾਏ ਜਾਂਦੇ ਨੇ, ਖਤਮ ਹੋ ਜਾਂਦੇ ਹਨ ਭਾਈ। ਅਨਦਿਨ ਹਰ ਕੇ ਗੁਣ ਰਵੈ, ਗੁਣ ਪ੍ਰਗਟ ਕੀਤਾ। ਅਨਦਿਨ ਹਰ ਕੇ ਗੁਣ ਰਵੈ। ਫਿਰ ਕੀ ਹੁੰਦਾ? ਜਦੋਂ ਸਦਾ ਆਨੰਦ ਹੋ, ਸਦਾ ਆਨੰਦ ਰਹਿ ਦਿਨ ਰਾਤੀ ਗੁਣ ਬੰਤੀ ਆਪਸ। ਜਿੱਥੇ ਪਰਮੇਸ਼ਰ ਆ ਗਿਆ ਭਾਈ, ਉੱਥੇ ਦਿਨ ਰਾਤ ਹੀ ਪਰਮੇਸ਼ਰ ਦੀ ਯਾਦ ਬਣੀ ਰਹਿੰਦੀ ਹੈ। ਉਹਦੇ ਗੁਣਾਂ 'ਚ ਬੰਦਾ ਮਿਲਿਆ ਰਹਿੰਦਾ, ਜੁੜਿਆ ਰਹਿੰਦਾ, ਪਰਮੇਸ਼ਰ ਦੇ ਯਾਦ ਵਿੱਚ ਜੁੜਿਆ ਰਹਿੰਦਾ। ਗੁਣ ਪ੍ਰਗਟ ਕੀਤਾ, ਜਿੰਨੇ ਵੀ ਸਾਸ ਗੁਣ ਨੇ ਪ੍ਰਗਟ ਪਰਮੇਸ਼ਰ ਨੇ, ਪਰਮਾਤਮਾ ਨੇ ਇਹ ਪ੍ਰਗਟ ਕੀਤਾ ਹੈ, ਪਰਮੇਸ਼ਰ ਦੇ ਨਾਮ ਨਾਲ ਪ੍ਰਗਟ ਹੋਇਆ। ਜਿਹੜਾ ਅਣਦਿਨ ਹਰ ਕੇ ਗੁਣ ਰਵੈ, ਗੁਣ ਪ੍ਰਗਟ ਕੀਤਾ, ਜਿਹੜਾ ਅਣਦਿਨ ਪਰਮੇਸ਼ਰ ਦੀ ਯਾਦ ਜੁੜੀ ਹੋਈ ਹੈ ਭਾਈ, ਇਹ ਪਰਮੇਸ਼ਰ ਨੇ ਗੁਣ ਬਖਸ਼ਿਆ ਹੈ, ਪਰਮੇਸ਼ਰ ਨੇ ਇਹ ਗੁਣ ਪ੍ਰਗਟ ਕੀਤਾ ਹੈ। ਸਭਨਾ ਦਾਤਾ ਏਕ ਹੈ, ਇੱਕੋ ਹਰ ਬਿੱਤਾ। ਇਸ ਦਾਤਾ ਪਰਮੇਸ਼ਰ ਭਾਈ ਸਾਰਿਆਂ ਦਾ ਹੈ, ਇੱਕੋ ਦਾਤਾ ਹੈ। ਦੋ ਦਾਤੇ ਨਹੀਂ ਹੈਗੇ, ਤਿੰਨ ਦਾਤੇ ਨਹੀਂ ਹੈਗੇ, ਚਾਰ ਨਹੀਂ, ਗਿਣਤੀ ਨਹੀਂ ਹੈ। ਪਰਮੇਸ਼ਰ ਇੱਕ ਹੈ, ਇੱਕ ਓੰਕਾਰ। ਉਹਦੀ ਸਾਰੀ ਸ੍ਰਿਸ਼ਟੀ ਵਿੱਚ, ਉਹਦੀ ਉਹਦੀ ਸਾਰੀ ਸ੍ਰਿਸ਼ਟੀ ਦੇ ਵਿੱਚ ਉਹਦੀ ਹੀ ਕਾਰ ਹੈ, ਉਹ ਤੋਂ ਬਾਹਰ ਕੋਈ ਨਹੀਂ ਹੈ, ਉਹ ਇੱਕ ਹੈ।
ਤੇ ਉਹਨੂੰ ਇੱਕ ਨੂੰ ਹੀ ਅਸੀਂ ਸਾਰਿਆਂ ਨੇ ਪੂਜਣਾ ਭਾਈ। ਗੁਰੂ ਨਾਨਕ ਮਹਾਰਾਜ ਜੀ ਸਾਨੂੰ ਗੁਰੂ ਰੂਪ ਸੰਸਾਰ ਤੇ ਆਏ, ਉਹਨਾਂ ਨੇ ਸਾਨੂੰ ਇਹੋ ਦੱਸਿਆ ਵੀ ਪਰਮਾਤਮਾ ਪਰਮੇਸ਼ਰ ਇੱਕ ਹੈ। ਗੋਡ is one ਜਿਹਨੂੰ ਕਹਿੰਦੇ ਆਪਾਂ, ਉਹ ਸਾਰਿਆਂ ਸਾਰਿਆਂ ਦਾ ਇੱਕੋ ਹੀ ਦਾਤਾ ਹੈ, ਸਭਨਾ ਦਾਤਾ ਏਕ ਹੈ, ਇੱਕੋ ਹਰ ਮਿੱਤਾ। ਉਹ ਸਾਰਿਆਂ ਦੇ ਇੱਕੋ ਮਿੱਤਰ ਹੈ ਭਾਈ, ਪਰ ਉਹਨੂੰ ਉਹ ਮਿੱਤਰ ਸਾਰਿਆਂ ਦਾ, ਅਸੀਂ ਉਹਦੇ ਮਿੱਤਰ ਨਹੀਂ ਬਣੇ, ਅਸੀਂ ਦੂਰ ਹਾਂ। ਅਸੀਂ ਦੂਰ ਹੋਏ ਹੋਏ ਹਾਂ ਹੋਣ ਕਰਕੇ ਭਾਈ ਅਸੀਂ ਸਾਨੂੰ ਫਿਰ ਕਾਮ ਨੇ, ਕ੍ਰੋਧ ਨੇ, ਲੋਭ ਨੇ, ਮੋਹ ਨੇ, ਹੰਕਾਰ ਨੇ ਘੇਰਾ ਪਾਇਆ ਹੋਇਆ। ਜਦੋਂ ਅਸੀਂ ਗੁਰੂ ਨੂੰ, ਪਰਮੇਸ਼ਰ ਨੂੰ ਮਿੱਤਰ ਬਣਾਵਾਂਗੇ ਤਾਂ ਇਹ ਵਿਕਾਰ ਅੰਦਰੋਂ ਦੂਰ ਹੋ ਜਾਣਗੇ, ਜੋਤ ਪ੍ਰਗਟ ਹੋ ਜਾਵੇਗੀ। ਇਸ ਕਰਕੇ ਉਸ ਸਭਨਾ ਦਾ ਜਿਹੜਾ ਦਾਤਾ ਇੱਕ ਹੈ, ਸਾਰਿਆਂ ਦਾ ਦਾਤਾ ਇੱਕ ਹੈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਉਹ ਸਾਰੇ ਜੀਵਾਂ ਦਾ ਲੱਖ ਚੌਰਾਸੀ ਲੱਖ ਜੂਨੀ ਦਾ ਸਾਰਿਆਂ ਦਾ ਇੱਕੋ ਹੀ ਦਾਤਾ ਹੈ ਭਾਈ, ਤੇ ਉਹ ਸਾਡਾ ਮਿੱਤਰ ਹੈ, ਤੇ ਉਹਨੂੰ ਅਸੀਂ ਮਿੱਤਰ ਬਣਾ ਕੇ ਆਪਣੇ ਜੀਵਨ ਨੂੰ ਸਫਲਾ ਕਰਨਾ ਕਰੀਏ ਭਾਈ। ਆਓ ਭਾਈ, ਗੁਰੂ ਅਮਰਦਾਸ ਮਹਾਰਾਜ ਜੀ ਨੇ ਸਾਨੂੰ ਇਹ ਬਖਸ਼ਿਸ਼ ਕੀਤੀ ਹੈ, ਇਸ ਲਈ ਪੰਕਤੀ ਪੜ੍ਹ ਕੇ ਆਪਾਂ ਸਮਾਪਤੀ ਕਰੀਏ। ਅਨ ਦਿਨ ਹਰ ਕੇ ਗੁਣ ਰਵੈ, ਗੁਣ ਪ੍ਰਗਟ ਕੀਤਾ, ਸਭਨਾ ਦਾਤਾ ਏਕ ਹੈ, ਇੱਕੋ ਹਰ ਮਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।